ਨਹੀਂ, ਮੈਂ ਰੋਕਦੇ ਨਹੀਂ ਹੈਗੇ। ਘੰਟਾ ਹੋ ਗਿਆ ਸਾਨੂੰ ਆ, ਹੁਣ ਥੱਲੇ ਪਟਾਕਾ ਮਾਰਦੇ ਮੇਰੇ।
52 54 ਸਾਰੀਆਂ 50 ਤੋਂ ਵੱਧ ਤੇਰਾ ਚਲਾਨ ਆ।
ਭਰਾਵਾ, ਮੈਂ ਚੰਗੀ ਤਰ੍ਹਾਂ ਜਾਣਦੀ ਆ, ਹਰ ਵਾਰ ਸਾਡਾ ਇਹੀ ਹਾਲ ਹੁੰਦਾ ਹੈ। ਹਰ ਵਾਰ ਅਸੀਂ ਬੋਲਦੇ ਨਹੀਂ।
ਨਾਮ ਕੀ ਆ ਜੀ ਆਪਣਾ? ਨਾਮ ਕੀ ਆ?
ਉਹ ਨਾ ਪੁੱਛਣਾ ਤਾਂ ਇਹ ਕੈਮਰਾ ਜਿਹਾ ਪਰੇ ਕਰ।
ਓਏ ਆ ਤੇ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਕਰਨ
ਕੀ ਗੱਲ ਆ ਤੈਨੂੰ? ਹੈਂ, ਕਾਹਦੀ ਤੇਰੇ ਤੂੰ ਦੱਸ ਕਾਹਦੀ
ਹਰ ਵਾਰ ਇਹੀ ਹਾਲ
ਕਰਨ।
ਕਾਹਦੀ ਤੂੰ ਮੈਨੂੰ ਇਹ ਦੱਸ ਪਹਿਲਾਂ, ਤੂੰ ਹੈ ਕੌਣ ਆ?
ਹੈਲੋ, ਉਹ ਪੱਤਰਕਾਰ ਆ, ਪੱਤਰਕਾਰ, ਹੈਲੋ, ਪੱਤਰਕਾਰ, ਹੈਲੋ, ਧੱਕੇ ਨਹੀਂ ਮਾਰ ਰਹੇ।
ਤੂੰ ਹੈ ਕੌਣ ਆ ਤੂੰ?
PRTC ਬੱਸ ਮੁਲਾਜ਼ਮਾਂ ਦੀ ਸਵਾਰੀਆਂ ਨਾਲ ਧੱਕੇਸ਼ਾਹੀ ਕਿਸੇ ਤੋਂ ਵੀ ਲੁਕੀ ਨਹੀਂ ਤੇ ਹੁਣ ਨੌਬਤ ਇੱਥੋਂ ਤੱਕ ਆ ਪਹੁੰਚੀ ਕਿ ਜਦੋਂ ਇੱਕ ਪੱਤਰਕਾਰ ਨੇ ਇਸ ਧੱਕੇਸ਼ਾਹੀ ਦੀ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਤਾਂ PRTC ਦੇ ਡਰਾਈਵਰ ਨੇ ਪੱਤਰਕਾਰ ਦੇ ਕੈਮਰੇ ਦੇ ਸਾਹਮਣੇ ਹੀ ਨਾ ਸਿਰਫ ਉਸ ਦੀ ਕੁੱਟਮਾਰ ਕੀਤੀ, ਸਗੋਂ ਉਸ ਨੂੰ ਗੰਦੀਆਂ ਗਾਲਾਂ ਕੱਢਦਿਆਂ ਧਮਕੀਆਂ ਵੀ ਦਿੱਤੀਆਂ।
ਸਰ, ਤੁਸੀਂ ਕੌਣ ਹੋ?
ਡਰਾਈਵਰ ਕਿਹੜਾ ਸਾਨੂੰ ਤਾਂ ਦੱਸ ਦਿਓ ਕਿਹੜਾ ਡਰਾਈਵਰ ਆ।
ਕੀ ਨਾਮ ਆ ਜੀ ਆਪਣਾ? ਕੀ ਨਾਮ ਆ?
ਉਹ ਡਰਾਈਵਰ ਕਿਹੜਾ ਸਾਨੂੰ?
ਤੂੰ ਵੀ ਤਾਂ ਚੜਾ ਕੇ ਲਿਆਉਣਾ ਸਾਨੂੰ ਭਰਾਵਾ, ਤੂੰ ਤਾਂ
ਆ ਆ ਦੇਖ, ਰਣਦੀਪ ਬਣਾ।
ਇਹ ਦੱਸ ਤੇਰੀ ਕਮਾਲ ਦੀ ਗੱਲ ਕਰ ਰਿਹਾ ਤੂੰ,
ਕੀ ਗੱਲ, ਧੱਕੇ ਕਿਉਂ ਮਾਰ ਰਹੇ ਹੋ? ਪੱਤਰਕਾਰ ਆ ਮੈਂ।
ਲੋਕਾਂ ਨੂੰ ਹਰਾਸ ਕਰ ਰਿਹਾ ਤੂੰ।
ਕਿਉਂ? ਕੀ ਗੱਲ, ਕੀ ਗੱਲ ਆ? ਕੀ ਗੱਲ ਆ? ਕੀ ਗੱਲ? ਬਦਮਾਸ਼ੀ ਆ, ਬਦਮਾਸ਼ੀ ਆ, ਬਦਮਾਸ਼ੀ ਆ। ਨਾ ਨਾ, ਬਦਮਾਸ਼ੀ ਆ, ਬਦਮਾਸ਼ੀ ਆ, ਬਦਮਾਸ਼ੀ ਆ, ਬਦਮਾਸ਼ੀ ਆ। ਅਸੀਂ ਇਹਦਾ ਪੱਖ ਲਿਆ ਡਰਾਈਵਰ ਦਾ, ਵੀਡੀਓ ਬਣਾ। ਅਸੀਂ ਵੀਰੇ ਪ੍ਰਧਾਨ ਜੀ, ਇਹਨੇ ਧੱਕੇ ਮਾਰੇ ਨੇ, ਧੱਕੇ ਮਾਰੇ ਨੇ, ਧੱਕੇ ਮਾਰੇ ਨੇ।
ਉਹ ਮੇਰੀ ਗੱਲ ਸੁਣ ਵੀਰੇ, ਉਹ ਮੈਨੂੰ ਸੁਣ ਲੈ, ਮੇਰੀ ਸੁਣ ਲੈ। ਉਹ ਤੇਰੀ ਗੱਲ ਹੋਈ ਤੇ ਹੈ ਉਦੋਂ ਲੈਟਰੀਆਂ ਨਾਲ ਗੱਲ ਹੋਈ ਤੇ ਜਿੱਦਣ ਤੂੰ ਰੌਲਾ ਪਾਈ ਤੇ ਪਾਉਂਦਾ ਸੀ ਨਾ।
ਮੇਰੀ ਇਹਨੇ ਨੇ ਧੱਕੇ ਮਾਰੇ ਨੇ ਡਰਾਈਵਰ ਨੇ। ਇਹਨੂੰ ਪੁੱਛ ਕੀ ਗੱਲ,
ਕਿਹੜੀ ਗੱਲੋਂ ਮਾਰੇ ਦੱਸ, ਕਿਹੜੀ ਗੱਲੋਂ ਮਾਰੇ?
ਸ਼ਾਂਤ ਹੋ ਜਾ, ਸ਼ਾਂਤ ਹੋ ਜਾ ਵੀਰੇ,
ਮੈਨੂੰ ਮਿਲਾ ਕਿਹੜਾ ਕਿਹਨੇ ਧੱਕੇ ਮਾਰੇ? ਮੈਨੂੰ ਮਿਲਾ ਕਿਹਨੇ ਮਾਰੇ?
ਇਹਨੇ
ਸ਼ਾਂਤ ਹੋ ਜਾ।
ਲੈ ਮਿਲਾ ਕਿਹੜੇ ਨੇ ਮਾਰੇ ਧੱਕੇ?
ਡਰਾਈਵਰ ਨੇ ਵੀਡੀਓ ਬਣੀ ਹੋਈ ਆ, ਪੱਖ ਲਿਆ।
ਤੂੰ ਗੱਲ ਵੀ ਨਾ ਹੋਊ ਕੋਈ ਯਾਰ, ਐਵੇਂ ਧੱਕੇ ਕਿਉਂ ਮਾਰ ਦੂ?
ਉਹ ਲੇਡੀਜ਼ ਗਿਰੀ ਆ।
ਕਿੱਥੇ ਗਿਰ ਗਈ? ਦਿਖਾ ਕੇ ਮਿਲਾ ਮੈਨੂੰ ਕਿਹੜੀ ਲੇਡੀ ਗਿਰੀ ਆ, ਮਿਲਾ ਕਿਹੜੀ ਗਿਰੀ ਆ, ਮਿਲਾ ਮੈਨੂੰ ਰੇ।
ਕਿਹੜੀ ਲੇਡੀਜ਼ ਗਿਰੀ ਆ? ਆ ਕਿਹੜੀ ਆ?
ਕੀ ਗੱਲ ਇਹ? ਮੈਨੂੰ ਗੱਲ ਇੱਥੋਂ ਦੀ ਗੱਲ ਸਹੀ ਗੱਲ ਤੁਹਾਨੂੰ ਤਾਂ ਬਚਾਇਆ ਉਹਨੇ। ਝੂਠ ਨਾ ਬੋਲਿਆ, ਰੱਬ ਦੀ ਸਹੁੰ ਅਸੀਂ ਝੂਠ ਨਾ ਬੋਲਿਆ।
ਉਹ ਬਾਈ, ਤੁਸੀਂ ਤਾਂ ਕਹਿੰਦੇ ਹੋ, ਤੁਸੀਂ ਕਿਹੜਾ ਰੋਡ
ਹਾਂ, ਕੀ ਗੱਲ ਕੀ ਹੋਈ ਆ?
ਇਹ ਬਸ ਤੁਸੀਂ ਤਾਂ ਇੱਥੇ ਲਾ ਦੇ ਸਾਹਮਣੇ।
'ਤੇ ਜਾਣਾ, ਕਿੱਥੇ ਬੁੜੀਆਂ ਨੂੰ ਚੜਾ ਕੇ ਰਾਜੀ ਨੇ।
ਤੁਸੀਂ ਰੋਡਵੇਜ਼ ਵਾਲੇ ਹੋ?
ਨਹੀਂ, ਤੁਰੀ ਜਾਂਦੀ ਸੀ।
ਇਹਨਾਂ ਨੇ ਬੱਸ ਉੱਧਰ ਦੀ ਕਰਾ ਦੀ, ਅੰਮ੍ਰਿਤਸਰ ਵਾਲੀ ਬੱਸ ਅਸੀਂ ਕਿ ਚੜ੍ਹਦੇ ਆ, ਇਹਨਾਂ ਨੇ ਉੱਤੋਂ ਦੀ ਕਰਾ ਲਈ, ਬੰਦੇ ਤਾਂ ਚੜਾ ਲਏ, ਮੈਂ ਚੜ੍ਹਨ ਲੱਗੀ ਵਾਲੇ ਬੱਸ ਤੋੜ ਲਈ ਤੇ ਮੈਂ ਆਹ ਤਾਂ ਖਿੱਚ ਕੇ ਲਾਇਆ ਇਹਨਾਂ ਨੇ ਮੈਨੂੰ।
ਨਹੀਂ, ਸਾਡੇ ਗੱਡੀ ਸਵਾਰੀਆਂ ਕਿੰਨੀਆਂ? ਗੱਡੀ ਸਵਾਰੀਆਂ ਕਿੰਨੀਆਂ ਨੇ? ਇਹ ਗੱਡੀ
ਰੋਟੀ ਆ ਰਹੀ ਆ,
ਮੈਂ ਨਹੀਂ ਭਰਾਵਾ ਉਹਨੇ ਬਈ
ਫਿਰ ਤੁਸੀਂ ਕਿਉਂ ਚੜਦੇ?
ਰੋਟੀ ਆ ਰਹੀ ਆ,
ਇਹ ਤਾਂ 52 ਸਵਾਰੀਆਂ ਲਾਉਂਦੇ, ਤੁਸੀਂ ਕਿਉਂ ਚੜਦੇ ਫਿਰ?
ਭਰਾਵਾ ਬੰਦੇ ਨਾ ਬਿਠਾਉਣ, ਬੰਦੇ ਨਾ ਬਿਠਾਉਣ ਫਿਰ।
ਨਾ ਤਾਂ ਦੁਨੀਆ ਕਹਿੰਦਾ ਨਹੀਂ, ਇਹ ਚੜਨਾ ਦੁਨੀਆ ਦਾ।
ਭਰਾਵਾ, ਹੱਕ ਦੀ ਗੱਲ ਕਰਨੀ ਆ। ਮੈਂ ਸੱਚ ਬੋਲਦੀ ਆ ਨਾ, ਤੂੰ ਵੀ ਸੱਚ ਬੋਲ।
ਤੁਸੀਂ ਬਦਤਮੀਜ਼ੀ ਨਾਲ ਕਿਵੇਂ ਗੱਲ ਕਰਦੇ ਹੋ?
ਇਹ ਕਿਉਂ ਚੜਦੇ ਤੁਸੀਂ?
ਮੈਂ ਸੱਚ ਬੋਲਦੀ ਆ ਨਾ।
ਕੀ ਗੱਲ ਆ?
ਭਾਈ ਜੀ, ਗੱਲ ਸੁਣੋ ਮੇਰੀ।
ਭਰਾਵਾ, ਸਿਆਈ ਨੇ ਨਾਲ ਜਾਣਾ ਹੈ, ਸਿਆਈ ਨੇ ਨਹੀਂ।
ਨਾ ਚੜੋ, ਜ਼ਰੂਰੀ ਹੈ ਚੜਨਾ, ਨਾ ਚੜੋ ਫਿਰ।
ਇੱਕ ਮਿੰਟ ਭਰਾਵਾ, ਮੇਰੀ ਗੱਲ।
ਬਾਬਾ, ਬਾਬਾ।
ਮਾਮਲਾ ਖੰਨਾ ਦਾ ਹੈ, ਜਿੱਥੇ ਇੱਕ PRTC bus driver ਤੇ ਇੱਕ ਮਹਿਲਾ ਸਵਾਰੀ ਨੇ ਬੱਸ ਨਾ ਰੋਕਣ ਦੇ ਇਲਜ਼ਾਮ ਲਗਾਏ। ਜਦੋਂ ਇਸ ਦੌਰਾਨ ਮਹਿਲਾ ਨੇ ਇਲਜ਼ਾਮ ਲਗਾਇਆ ਕਿ ਜਦੋਂ ਉਸਨੇ ਬੱਸ 'ਚ ਚੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਬੱਸ ਡਰਾਈਵਰ ਨੇ ਬੱਸ ਭਜਾ ਲਈ ਅਤੇ ਉਹ ਟਾਇਰ ਦੇ ਥੱਲੇ ਆਉਂਦੀ ਆਉਂਦੀ ਬਚੀ। ਤੇ ਜਦੋਂ ਮੌਕੇ ਤੇ ਮੌਜੂਦ ਪੱਤਰਕਾਰਾਂ ਨੇ ਇਸ ਸੰਬੰਧੀ ਮਹਿਲਾ ਦੀ ਗੱਲਬਾਤ ਰਿਕਾਰਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਡਰਾਈਵਰ ਨੇ ਪੱਤਰਕਾਰ ਤੇ ਹਮਲਾ ਕਰ ਦਿੱਤਾ, ਜੋ ਕਿ ਕੈਮਰੇ 'ਚ ਵੀ ਪੂਰੀ ਤਰ੍ਹਾਂ ਰਿਕਾਰਡ ਹੋਇਆ।
ਕੋਈ ਨਹੀਂ, ਕੋਈ ਨਹੀਂ, ਤੇਰਾ ਮੈਂ ਨੰਬਰ ਦੱਸਦੀ ਹਾਂ ਤੈਨੂੰ, ਮੈਂ ਕੌਣ ਹੈ ਤੈਨੂੰ ਦੱਸਦੀ ਹਾਂ ਪਤਾ ਮੈਂ। ਹੈਂ? ਕੋਈ ਨਹੀਂ, ਦੱਸਦੀ ਹਾਂ ਮੈਂ ਤੈਨੂੰ।
ਕੀ ਨਾਮ ਆ ਜੀ? ਕੀ ਨਾਮ ਹੋਇਆ ਆਂਟੀ? ਪੱਤਰਕਾਰ ਆ ਜੀ।
ਨਹੀਂ, ਮੈਂ ਰੋਕਦੇ ਨਹੀਂ ਹੈਗੇ। ਘੰਟਾ ਹੋ ਗਿਆ ਸਾਨੂੰ ਆ ਹੁਣ ਥੱਲੇ ਪਟਾਕਾ ਮਾਰਦੇ ਮੇਰੇ।
52 53 ਸਾਰੀਆਂ 50 ਦਾ ਵੱਧ ਤੇਰਾ ਚਲਾਨ ਆ।
ਭਰਾਵਾ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਹਰ ਵਾਰ ਸਾਡਾ ਇਹੀ ਹਾਲ ਹੁੰਦਾ ਹੈ।
ਕਰਨ ਕਰਨ
ਹਰ ਵਾਰ ਇਹੀ ਹਾਲ
ਤੂੰ ਮੈਨੂੰ ਇਹ ਦੱਸ ਪਹਿਲਾਂ, ਤੂੰ ਹੈ ਕੌਣ ਆ?
ਹੈਲੋ, ਉਹ ਪੱਤਰਕਾਰ ਆ, ਪੱਤਰਕਾਰ, ਹੈਲੋ, ਪੱਤਰਕਾਰ ਆ, ਹੈਲੋ।
ਤੂੰ ਕੌਣ ਆ ਤੂੰ?
ਧੱਕੇ ਨਹੀਂ ਮਾਰ ਰਹੇ, ਧੱਕੇ ਨਹੀਂ ਮਾਰ ਰਹੇ।
ਧੱਕੇ ਨਹੀਂ ਮਾਰਦੇ ਬਾਈ।
ਨਹੀਂ, ਜੇਰੇ ਨਾਲ ਕੰਮ ਕਰ।
ਓਏ ਪੱਤਰਕਾਰ, ਹੈਲੋ,
ਬਣਾ ਬਣਾ ਵੀਡੀਓ ਬਣਾ ਤੂੰ, ਵੀਡੀਓ ਬਣਾ।
ਬੁੜੀਆਂ ਨਹੀਂ ਚੜਾਉਂਦੇ ਤੁਸੀਂ, ਬੰਦੇ ਬੰਦੇ ਨਹੀਂ ਚੜਾਉਂਦੇ।
ਓ ਤੁਸੀਂ ਕੀ ਹੋ?
ਬੰਦੇ ਪਾਸਾ ਗੱਲ ਸੁਣ।
ਤੁਸੀਂ ਕੀ ਹੋ?
ਉਹ ਗੱਡੀ ਮੈਂ ਦੱਸਦੀ ਹਾਂ।
ਮਾਈਕ ਕੱਢ, ਮਾਈਕ। ਇਹ ਬੱਸ ਦੇ ਵਿੱਚ ਰੁਕ ਜਾਓ, ਇੱਥੇ ਖੜੇ ਹੋ। ਇਹ ਗੁੰਡਾਗਰਦੀ ਕਰਦੇ ਨੇ ਬੱਸ ਦੇ ਵਿੱਚ। ਕੀ ਨਾਮ ਆ ਜੀ? ਹੈਲੋ, ਕੀ ਨਾਮ ਆ? ਆਹ ਦੇਖੋ, ਬੱਸ ਦੇ ਵਿੱਚ ਇਹ ਗੁੰਡਾਗਰਦੀ ਕਰਦੇ ਨੇ। ਇਹਦੀ ਬੱਸ ਪੁਲਿਸ SHO ਨੂੰ ਫੋਨ ਮਾਰ। ਇਹ ਖੰਨਾ ਦੇ ਵਿੱਚ ਖੜੇ ਆ। ਇਹ ਡਰਾਈਵਰ ਵੱਲੋਂ ਔਰਤ ਨੂੰ ਕੁੱਟਿਆ ਗਿਆ ਤੇ ਜਦ ਅਸੀਂ ਇਹਨਾਂ ਨੂੰ ਕੈਪਚਰ ਕਰਨ ਦੀ ਕੋਸ਼ਿਸ਼ ਕਰੀ ਤਾਂ ਇਹਨਾਂ ਨੇ ਮੋਬਾਈਲ ਨੂੰ ਵੀ ਹੱਥ ਮਾਰਿਆ ਤੇ ਧੱਕਾ ਮੁੱਕੀ ਵੀ ਕੀਤੀ ਆ। ਇਹ ਮੈਂ ਡਰਾਈਵਰ ਦੀ ਇੱਕ ਵਾਰ ਸ਼ਕਲ ਦਿਖਾ ਦੇਣਾ। ਇਹ ਤੁਸੀਂ ਦੇਖ ਸਕਦੇ ਹੋ। ਮਾਈਕ ਕੱਢ, ਮਾਈਕ, ਮਾਈਕ। ਇਹ ਤਸਵੀਰਾਂ ਖੰਨਾ ਸ਼ਹਿਰ ਦੀਆਂ ਦਿਖਾ ਰਹੇ ਆ। ਅੰਬਾਲਾ ਕੈਂਟ ਤੋਂ ਅੰਮ੍ਰਿਤਸਰ ਬੱਸ ਜਾ ਰਹੀ ਆ। ਆਂਟੀ, ਪੱਤਰਕਾਰ ਆ ਮੈਂ। ਆਂਟੀ, ਰੁਕ ਜਾਓ, ਪੱਤਰਕਾਰ ਆ ਮੈਂ। SHO ਨੂੰ ਫੋਨ ਮਾਰ। ਇਹ ਖੰਨਾ ਦੀਆਂ ਤਸਵੀਰਾਂ ਦਿਖਾ ਰਹੇ ਆ। ਜੋੜ ਇਹਨੂੰ।
ਉਹਦੀ ਜਿਹੜਾ ਬੋਲਦਾ ਨਾ, ਉਹਦੀ ਬਣਾ ਵੀਡੀਓ ਬਣੀ।
ਇਹ ਖੰਨਾ ਦੀਆਂ ਤਸਵੀਰਾਂ ਦਿਖਾ ਰਹੇ ਆ। ਇੱਥੇ ਡਰਾਈਵਰ ਵੱਲੋਂ ਲੇਡੀਜ਼ ਨਾਲ ਵੀ ਬਦਤਮੀਜ਼ੀ ਕੀਤੀ ਗਈ ਆ। ਲੇਡੀਜ਼ ਨੂੰ ਥੱਲੇ ਵੀ ਸੁੱਟਿਆ ਗਿਆ।
ਆ ਹੁਣ ਪਟਾਕਾ ਪਾ ਦਿੰਦੇ ਇਹਨਾਂ ਦਾ ਕੀ ਜਾਣਾ ਸੀਗਾ, ਮੁੜ ਕੇ ਆਰਾਮ ਨਾਲ ਸਾਈਡ ਤੇ ਲਾ ਲੈਂਦੇ ਪਾਸੇ।
ਲਾਉੜਿਆ ਨਾ 50 ਹੀ
ਸਰ, ਕੀ ਕਹਿਣਾ ਕੀ ਤੁਸੀਂ ਧੱਕੇ ਮਾਰੇ ਨੇ ਪੱਤਰਕਾਰਾਂ ਨੂੰ?
ਗਾਲਾਂ ਧੱਕੇ ਮਾਰੇ, ਮੇਰੀ ਗੱਲ ਸੁਣ ਲੈ ਬੰਦਿਆਂ ਕੋ।
ਹਾਂਜੀ ਹਾਂਜੀ, ਬੋਲੋ ਸਰ, ਬੋਲੋ।
ਨਹੀਂ, 50 ਸਵਾਰੀਆਂ ਲਾਉਟ ਆ ਨਾ, ਉਹਨੇ ਜਾ ਕੇ ਗਿਣ ਲਾ।
ਤੇ ਧੱਕੇ ਮਾਰਨ ਦਾ, ਮੈਨੂੰ ਧੱਕੇ ਮਾਰਨ ਦਾ ਕੀ ਰਾਈਟ ਆ
ਚੜਾਇਆ ਕਰੋ ਕੱਲੀਆਂ।
ਉਹ ਜਨਾਨੀਆਂ ਬਾਈ ਯਾਰ, ਬੰਦੇ ਦੱਸ ਦਿਓ, ਅਸੀਂ ਕੀ ਆਖਿਆ?
ਤੁਹਾਡੇ ਕੋਲ? ਕੀ ਰਾਈਟ ਆ? ਮੈਨੂੰ ਧੱਕੇ ਮਾਰਨ ਦਾ ਕੀ ਰਾਈਟ ਆ?
ਏਦਾਂ ਥੋੜੀ ਹੁੰਦਾ, ਸਾਡੇ ਨਾਲ ਇਹੀ ਹੁੰਦੀ ਹਰ ਵਾਰ, ਅਸੀਂ ਬੋਲਦੇ ਨਹੀਂ,
ਹੈਲੋ, ਨਾਮ ਕੀ ਆ ਜੀ ਆਪਣਾ? ਨਾਮ ਕੀ ਆ?
ਤੂੰ ਨਾ ਪੁੱਛਣਾ ਤਾਂ ਇਹ ਕੈਮਰਾ ਜਿਹਾ ਪਰੇ ਕਰਨਾ।
ਓਏ ਆ ਤੇ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ।
ਕੀ ਗੱਲ ਆ ਤੈਨੂੰ? ਹੈਂ, ਕਾਹਦੀ ਕਾਹਦੀ ਤੇਰੇ ਤੂੰ ਦੱਸ, ਹੈਂ, ਕਾਹਦੀ ਕਾਹਦੀ ਵੀਡੀਓ ਬਣਾ ਯਾਰ?
ਬਣਾ, ਬਣਾ, ਵੀਡੀਓ।
ਤੂੰ ਤੁਹਾਡਾ ਕੰਮ ਹੀ ਆ।
ਹੈ ਨਾਮ ਕੀ ਆ?
ਅਸੀਂ ਬੋਲਦੇ ਨਹੀਂ।
ਤੂੰ ਨਾ ਪੁੱਛਣਾ ਤਾਂ ਇਹ ਕੈਮਰਾ ਜਿਹਾ ਪਰੇ ਕਰਨਾ।
ਓਏ ਆ ਤੇ ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ, ਵੀਡੀਓ ਬਣਾ, ਬਣਾ ਵੀਡੀਓ।
ਕੀ ਗੱਲ ਆ ਤੈਨੂੰ? ਹੈਂ, ਕਾਹਦੀ ਕਾਹਦੀ ਤੇਰੇ ਤੂੰ ਦੱਸ, ਹੈਂ, ਕਾਹਦੀ ਕਾਹਦੀ ਵੀਡੀਓ ਬਣਾ ਯਾਰ? ਤੁਹਾਡਾ ਕੰਮ ਹੀ ਆ।
ਛੱਡ ਪਹਿਲਾਂ।
ਉਹ ਛੋਟਾ
ਹਟੋ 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 ਹਟੋ।
ਤੂੰ ਬਾਰੀਆਂ ਬਣਾਉਣਾ ਯਾਰ ਨੂੰ ਬਾਰੀਆਂ ਬਣਾ
ਆ ਵੀਡੀਓ, ਵੀਡੀਓ ਬਣਾ, ਵੀਡੀਓ।
ਨਾ ਯਾਰ, ਤੈਨੂੰ ਆਖੀ ਨਾ ਛੱਡ ਪਰਾਂ।
ਹੈ ਨਾ ਤੁਹਾਡਾ ਜ਼ਿੰਮੇਵਾਰੀ ਨਹੀਂ ਬਣਦੀ।
ਆ ਵੀਡੀਓ ਬਣਾ, ਵੀਡੀਓ ਬਣਾ, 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 ਵੀਡੀਓ ਬਣਾ।
ਕਾਹਦੀ ਤੂੰ ਵੀਡੀਓ ਬਣਾਏਗਾ?
ਤੇਰੀ ਵੀ ਜ਼ਿੰਮੇਵਾਰੀ
ਪੱਤਰਕਾਰ ਆ ਮੈਂ, ਪੱਤਰਕਾਰ ਆ ਮੈਂ।
ਹਾਂ, ਕਾਹਦੀ ਬਣਾਏਗਾ ਯਾਰ? ਇਹ ਗਲਤ ਹੈ।
ਯਾਰ ਗੱਲ।
ਉਹ ਚੱਲ ਕੋਈ ਨਾ, ਛੱਡ ਯਾਰ।
ਨਾਲੇ ਜਨਾਨੀ ਬਚਾਈ, ਨਾਲੇ ਤੂੰ ਅੱਕ ਦਾ, ਤੂੰ ਕਿਸ ਚੀਜ਼ ਜ਼ਿੰਮੇਵਾਰੀ ਤੇਰੀ ਬਣਦੀ ਆ? ਬਾਹਰ ਸਮਝਾ ਜਾਂਦੇ ਆ ਬੰਦਿਆਂ ਨੂੰ, ਸਮਝਾ।
ਜਨਾਨੀ ਸਮਝਾਈ ਹੈ, ਦੱਸੋ।
ਕਾਹਨੂੰ ਗੱਲ ਸੁਣਾ, ਕਾਹਨੂੰ ਗੱਲ ਵਧਾਈ ਜਾਂਦੇ ਯਾਰ? ਚੱਲ ਚਲੋ ਬੱਸ, ਸਵਾਰੀਆਂ ਬਿਠਾ ਲਓ ਯਾਰ।
ਰੌਲਾ ਪਾ ਕੇ ਬਚਾਈ ਹੈ।
ਸਵਾਰੀਆਂ ਬਿਠਾ ਲਓ, ਜਾਓ ਯਾਰ ਤੁਸੀਂ ਬਸ ਸਵਾਰੀਆਂ ਬਿਠਾ ਲਓ, ਤਾਂ ਕੀ ਗੱਲ ਹੈ? ਦੋ ਚਾਰ ਪਿੱਛੇ ਲੜੀ ਜਾਂਦੇ ਹੋ।
ਕੀਤੀ ਆ, ਸਪੀਡ ਕੀਤੀ ਆ, ਬੱਸ ਚੱਲ ਕੇ।
ਦੋ ਚਾਰ ਸਵਾਰੀਆਂ ਬਿਠਾ ਕੇ ਨਿਕਲ ਜਾਓ ਇੱਥੋਂ। ਗੱਲ ਖਤਮ ਕਰੀ ਦੀ ਹੁੰਦੀ ਹੈ।
ਹੱਥ ਨਹੀਂ ਵੀਰ ਦੀ।
ਇਸ ਦੌਰਾਨ ਜਦੋਂ ਪੱਤਰਕਾਰਾਂ ਨੇ ਇਸ ਦਾ ਵਿਰੋਧ ਕੀਤਾ ਤਾਂ ਦੂਜੀਆਂ ਬੱਸਾਂ ਦੇ ਮੁਲਾਜ਼ਮ ਵੀ ਉੱਥੇ ਆ ਗਏ ਅਤੇ ਪੱਤਰਕਾਰ ਦੀ ਕੁੱਟਮਾਰ ਕਰਨ ਲੱਗੇ, ਜੋ ਕਿ ਕੈਮਰੇ 'ਚ ਰਿਕਾਰਡ ਹੋ ਗਈ। ਇੰਨਾ ਹੀ ਨਹੀਂ, ਪੱਤਰਕਾਰ ਦਾ ਮੋਬਾਈਲ ਵੀ ਖੋਹ ਲਿਆ ਗਿਆ, ਜਿਸ ਦੇ ਵਿਰੋਧ ਵਜੋਂ ਪੱਤਰਕਾਰ ਬੱਸ ਦੇ ਅੱਗੇ ਲੰਮਾ ਪੈ ਗਿਆ ਅਤੇ ਉਸ ਨੇ ਰੋਸ ਪ੍ਰਦਰਸ਼ਨ ਕੀਤਾ।
ਕਿਵੇਂ ਪਿਆ ਸੀ ਉੱਥੇ? ਇਹ ਉਹ ਕਹਿੰਦਾ ਲੈਟਰਿਨ ਬਾਥਰੂਮ ਵਾਲਾ ਮੁੰਡਾ ਗਲ ਪਿਆ, ਗਾਲ ਕੱਢ, ਆਪਣੀ ਪੱਤਰਕਾਰੀ ਕਰਨੀ ਆ, ਗਾਲ ਕੱਢੀ ਆ, ਗਾਲ ਕੱਢੀ ਆ, ਗਾਲ ਕੱਢੀ
ਗੁੰਡਾਗਰਦੀ
ਓਏ ਕਾਹਨੂੰ ਐ ਕਰਦਾ, ਛੱਡ ਭਰਾ।
ਉਹ ਆਇਆ।
ਸਾਰੇ ਹਰਾਸ ਹੁੰਦੇ ਨੇ। ਉਹ ਠੰਡਾ ਰਹਿ।
ਡਰਾਈਵਰ ਨੇ ਪੱਤਰਕਾਰ ਉੱਪਰ ਪੈਸੇ ਮੰਗਣ ਦੇ ਇਲਜ਼ਾਮ ਲਗਾਏ, ਜਦਕਿ ਮੌਕੇ ਤੇ ਮੌਜੂਦ ਸਵਾਰੀਆਂ ਨੇ ਇਸ ਗੱਲ ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਉਹਨਾਂ ਇਲਜ਼ਾਮ ਲਗਾਇਆ ਕਿ ਡਰਾਈਵਰ ਨੇ ਜਾਣਬੁੱਝ ਕੇ ਪੱਤਰਕਾਰ ਤੇ ਹਮਲਾ ਕੀਤਾ ਹੈ, ਜਦਕਿ ਉਸ ਨੇ ਬੱਸ ਚਲਾਉਂਦੇ ਸਮੇਂ ਵੀ ਅਣਗਹਿਲੀ ਵਰਤੀ, ਜਿਸ ਨਾਲ ਇੱਕ ਮਹਿਲਾ ਦੀ ਜਾਨ ਜਾਂਦੇ ਜਾਂਦੇ ਬਚੀ।
ਵੀਰੇ, ਕੋਈ ਨਹੀਂ ਉਹ ਕਰਦਾ। ਮੇਰੀ ਗੱਲ ਸੁਣ,
ਅੜਨਾ ਨੀਗਾ।
ਓ ਯਾਰ, ਤੂੰ ਹੀ ਕਿਤੇ ਫਸਿਆ ਹੋਵੇਂ, ਜੇ ਤੂੰ ਹੀ ਫਸਿਆ ਹੋਵੇਂ।
ਜਿਹੜਾ ਤੂੰ 2000 ਰੁਪਈਆ ਸਾਬਤ ਕਰ ਦੇਂਗੇ ਉਹਨਾਂ ਮੰਗੇ।
ਉਹ ਅਸੀਂ ਨਹੀਂ ਕਹਿੰਦੇ ਵੀਰੇ, ਤੂੰ ਇਹ ਕਹਿੰਦੇ ਵੀ ਠੰਡਾ ਹੋ ਜਾ।
ਕਿਉਂ ਠੰਡਾ ਹੋਇਆ? ਸਾਡਾ ਹੱਕ ਬਣਦਾ ਵੀਡੀਓ ਲਾਉਣ ਦਾ।
ਉਹ ਲਾਈ ਜਾ, ਜੋ ਮਰਜ਼ੀ ਲਾ ਦੇ।
ਨਹੀਂ, ਤੁਸੀਂ ਇਹਨਾਂ ਨੇ ਸਾਰਿਆਂ ਨੇ ਰਲ ਕੇ ਮੇਰੇ ਨਾਲ ਮਾਰ ਕੁੱਟ ਕੀਤੀ ਆ, ਡਰਾਈਵਰਾਂ ਕੰਡਕਟਰ ਨੇ ਰਲ ਕੇ ਮਾਰ ਕੁੱਟ ਕੀਤੀ ਆ। ਇੱਥੇ ਇਹਨਾਂ ਨੇ ਮੇਰੇ ਤੇ ਦੋਸ਼ ਲਾਏ ਨੇ ਰਿਸ਼ਵਤ ਲੈਣ ਦੇ। ਜੇ ਰਿਸ਼ਵਤ ਇਹਨਾਂ ਤੋਂ 1 ਰੁਪਈਆ ਮੰਗਿਆ ਹੋਵੇ, ਵੀਡੀਓ ਬਣੀ ਹੋਈ।
ਅੱਜ ਦਾ ਠੰਡਾ ਕਰ, ਕੋਈ ਨਹੀਂ, ਇੱਥੇ ਹੀ ਆ ਰਾਤ ਤਰੀਕ ਤੱਕ ਤੇਰੇ ਸਾਹਮਣੇ ਬੋਲਾਂਗੇ। ਕੋਈ ਬੰਦਾ ਡਰਾਈਵਰ ਕਹੇ ਮੈਂ ਥੱਪੜ ਮਾਰਿਆ ਸੀ।
ਵੀਡੀਓ ਬਣੀ ਹੋਈ ਆ। ਇਹਨਾਂ ਨੇ ਥੱਪੜ ਮਾਰੇ, ਇਹਨਾਂ ਨੇ ਥੱਪੜ ਮਾਰੇ ਨੇ ਲੇਡੀਜ਼ ਨੂੰ। ਸਾਰੇ ਡਰਾਈਵਰਾਂ ਦੀ ਫੋਟੋ ਦਿਖਾਈ ਜਾਂਦਾ।
ਉਹ ਸਾਰੇ ਡਰਾਈਵਰ ਨਹੀਂ ਹੈਗੇ ਭਰਾਵਾ।
ਤਾਂ ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ ਰੋਡਵੇਜ਼ ਡਰਾਈਵਰਾਂ ਵੱਲੋਂ ਕਿਸੇ ਮਹਿਲਾ ਜਾਂ ਫਿਰ ਪੱਤਰਕਾਰ ਨਾਲ ਅਜਿਹਾ ਸਲੂਕ ਕੀਤਾ ਗਿਆ ਹੋਵੇ। ਮਹਿਲਾ ਨੂੰ ਬੱਸ 'ਚ ਸਿਰਫ ਇਸ ਲਈ ਚੜਾਉਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਕਿਉਂਕਿ ਉਹਨਾਂ ਨੂੰ ਸਰਕਾਰ ਵੱਲੋਂ ਮੁਫਤ ਸਫ਼ਰ ਦੀ ਸਹੂਲਤ ਦਿੱਤੀ ਗਈ ਹੈ, ਜਿਸ ਕਾਰਨ ਅੱਡਿਆਂ ਤੇ ਮਹਿਲਾਵਾਂ ਪਰੇਸ਼ਾਨ ਹੁੰਦੀਆਂ ਆਮ ਦਿਖ ਜਾਂਦੀਆਂ ਨੇ। ਅਤੇ ਹੁਣ ਸਵਾਲ ਇਹ ਹੈ ਕਿ ਜੇਕਰ ਮਹਿਲਾ ਬੱਸ ਦੇ ਟਾਇਰ ਥੱਲੇ ਆ ਜਾਂਦੀ ਤਾਂ ਉੱਥੇ ਕਿਸ ਦੀ ਜ਼ਿੰਮੇਵਾਰੀ ਬਣਦੀ? ਫਿਰ ਇਹੀ ਡਰਾਈਵਰ ਖੁਦ ਨੂੰ ਕੱਚਾ ਮੁਲਾਜ਼ਮ ਕਹਿ ਕੇ ਆਪਣੀ ਨੌਕਰੀ ਬਚਾਉਣ ਦੀਆਂ ਦੁਹਾਈਆਂ ਦਿੰਦਾ ਅਤੇ ਫਿਰ ਸ਼ਾਇਦ ਕਿਸੇ ਇਹੋ ਜਿਹੇ ਪੱਤਰਕਾਰ ਦੇ ਸਾਹਮਣੇ ਖੜ ਕੇ ਖੁਦ ਨੂੰ ਬੇਕਸੂਰ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੁੰਦਾ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.